ਅੱਜ ਦੀ ਜੋ ਸੱਚੀ ਘਟਨਾ ਤੁਹਾਨੂੰ ਮੈਂ ਸੁਣਾਉਣ ਜਾ ਰਿਹਾ, ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਕਹਾਣੀ ਤੁਹਾਡੇ ਨਾਲ ਮੈਂ ਸਾਂਝੀ ਕਰਨਾ ਚਾਹੁੰਦਾ। ਇੱਕ ਵਾਰ ਚਿੜੀ ਤੇ ਚਿੜਾ ਟਾਹਣੀ ਦੇ ਉੱਤੇ ਬੈਠੇ ਹੁੰਦੇ ਨੇ। ਉਧਰੋਂ ਇੱਕ ਬੰਦਾ ਆ ਰਿਹਾ ਹੁੰਦਾ, ਤਾਂ ਚਿੜੀ ਚਿੜੇ ਨੂੰ ਕਹਿੰਦੀ ਹੈ ਕਿ ਮੈਨੂੰ ਲੱਗਦਾ ਹੈ ਸ਼ਿਕਾਰੀ ਆ ਰਿਹਾ, ਚੱਲ ਆਪਾਂ ਉੱਡ ਚੱਲੀਏ। ਪਰ ਚਿੜਾ ਚਿੜੀ ਨੂੰ ਕਹਿੰਦਾ ਕਿ ਨਹੀਂ, ਤੇਰਾ ਵਹਿਮ ਹੈ, ਉਹ ਤਾਂ ਕੋਈ ਸ਼ਰੀਫ ਇਨਸਾਨ ਲੱਗਦਾ, ਉਸ ਦਾ ਪਹਿਰਾਵਾ ਦੇਖ, ਉਸ ਦਾ ਪਹਿਰਾਵਾ ਸ਼ਿਕਾਰੀਆਂ ਵਾਲਾ ਨਹੀਂ, ਉਸ ਦਾ ਪਹਿਰਾਵਾ ਸ਼ਰੀਫ ਇਨਸਾਨਾਂ ਵਾਲਾ ਗਾ, ਤੂੰ ਡਰ ਨਾ, ਬੈਠੀ ਰਹਿ, ਉਹ ਸ਼ਿਕਾਰੀ ਨਹੀਂ, ਉਹ ਕੋਈ ਸ਼ਰੀਫ ਇਨਸਾਨ ਹੈ। ਪਰ ਉਹ ਬੰਦਾ ਜਦੋਂ ਨਜ਼ਦੀਕ ਆਉਂਦਾ ਹੈ ਤਾਂ ਆਪਣੀ ਗੁਲੇਲ ਕੱਢਦਾ ਤੇ ਚਿੜੇ ਦੇ ਉੱਤੇ ਨਿਸ਼ਾਨਾ ਲਗਾ ਦਿੰਦਾ ਹੈ। ਚਿੜਾ ਥਾਂ ਤੇ ਹੀ ਮਰ ਜਾਂਦਾ ਹੈ। ਹੁਣ ਚਿੜੀ ਰੋਂਦੀ ਹੈ, ਪਿੱਟਦੀ ਹੈ, ਪਰ ਉਸ ਦੀ ਫਰਿਆਦ ਸੁਣਨ ਵਾਲਾ ਕੋਈ ਵੀ ਨਹੀਂ ਸੀ। ਹੁਣ ਰੋਂਦੀ ਰੋਂਦੀ ਚਿੜੀ ਰਾਜੇ ਦੇ ਦਰਬਾਰ ਦੇ ਵਿੱਚ ਚਲੀ ਜਾਂਦੀ ਹੈ ਤੇ ਰਾਜੇ ਨੂੰ ਕਹਿੰਦੀ ਹੈ ਕਿ ਰਾਜਾ ਜੀ, ਮੇਰਾ ਚਿੜਾ ਮਾਰ ਦਿੱਤਾ। ਤਾਂ ਰਾਜਾ ਕਹਿੰਦਾ ਕਿ ਕਿਸ ਨੇ ਮਾਰਿਆ? ਤਾਂ ਉਸ ਬੰਦੇ ਨੂੰ ਦਰਬਾਰ ਦੇ ਵਿੱਚ ਬੁਲਾਇਆ ਜਾਂਦਾ ਹੈ ਤੇ ਚਿੜੀ ਕਹਿੰਦੀ ਹੈ ਕਿ ਰਾਜਾ ਜੀ, ਇਸ ਨੇ ਮੇਰੇ ਚਿੜੇ ਨੂੰ ਮਾਰਿਆ। ਤਾਂ ਰਾਜਾ ਉਸ ਬੰਦੇ ਵੱਲ ਦੇਖ ਕੇ ਕਹਿੰਦਾ ਹੈ ਕਿ ਜੇ ਇਸ ਨੇ ਤੇਰੇ ਚਿੜੇ ਨੂੰ ਮਾਰ ਦਿੱਤਾ ਤਾਂ ਗਲਤੀ ਇਸ ਦੀ ਨਹੀਂ, ਗਲਤੀ ਤੁਹਾਡੀ ਹੈ, ਕਿਉਂਕਿ ਇਹ ਤਾਂ ਇੱਕ ਸ਼ਿਕਾਰੀ ਹੈ, ਇਸ ਦਾ ਕੰਮ ਸ਼ਿਕਾਰ ਕਰਨਾ ਹੈ, ਬਚਣਾ ਤਾਂ ਤੁਸੀਂ ਸੀ। ਤਾਂ ਹੁਣ ਚਿੜੀ ਨੇ ਜੋ ਕਿਹਾ ਉਸ ਨੂੰ ਸੁਣ ਕੇ ਸਭ ਲੋਕਾਂ ਦੀਆਂ ਅੱਖਾਂ ਭਰ ਆਈਆਂ। ਚਿੜੀ ਨੇ ਕਿਹਾ ਕਿ ਰਾਜਾ ਜੀ, ਮੈਨੂੰ ਪਤਾ ਹੈ ਇਹ ਸ਼ਿਕਾਰੀ ਹੈ, ਇਸ ਦਾ ਕੰਮ ਸ਼ਿਕਾਰ ਕਰਨਾ ਹੈ, ਪਰ ਇਸ ਨੂੰ ਇੱਕ ਗੱਲ ਕਹੋ, ਇਸ ਨੂੰ ਇੱਕ ਗੱਲ ਸਮਝਾਓ ਕਿ ਜੇ ਇਹ ਸ਼ਿਕਾਰੀ ਹੈ, ਇਸ ਦਾ ਕੰਮ ਸ਼ਿਕਾਰ ਕਰਨਾ ਹੈ, ਇਸ ਦਾ ਕੰਮ ਮਾਰਨਾ ਗਾ, ਤਾਂ ਇਸ ਨੂੰ ਕਹੋ ਕਿ ਇਹ ਪਹਿਰਾਵਾ ਵੀ ਸ਼ਿਕਾਰੀਆਂ ਵਾਲਾ ਪਾ ਕੇ ਰੱਖੇ, ਸ਼ਰੀਫਾਂ ਵਾਲਾ ਪਹਿਰਾਵਾ ਪਾ ਕੇ ਇਹ ਕਿਸੇ ਨੂੰ ਧੋਖਾ ਨਾ ਦੇਵੇ, ਇਹ ਕਿਸੇ ਦੇ ਨਾਲ ਫਰੇਬ ਨਾ ਕਰੇ। ਅੱਜ ਦੀ ਜੋ ਸੱਚੀ ਘਟਨਾ ਉਹ ਵੀ ਇੱਕ ਮੌਲਵੀ ਦੀ ਹੈ, ਜਿਸ ਨੇ ਉਹ ਕੀਤਾ ਜਿਸ ਦੀ ਸ਼ਾਇਦ ਕੋਈ ਵੀ ਆਮ ਬੰਦਾ ਕਲਪਨਾ ਨਹੀਂ ਕਰ ਸਕਦਾ, ਕਿਉਂਕਿ ਜੋ ਧਾਰਮਿਕ ਸਥਾਨਾਂ ਤੇ ਲੋਕ ਬੈਠੇ ਹੁੰਦੇ ਨੇ, ਪੁਜਾਰੀ ਹੁੰਦੇ ਨੇ, ਉਹਨਾਂ ਦੀ ਲੋਕ ਬੜੀ ਇੱਜ਼ਤ ਕਰਦੇ ਨੇ, ਲੋਕ ਉਹਨਾਂ ਨੂੰ ਬੜੇ ਸਨਮਾਨ ਦੇ ਨਾਲ ਦੇਖਦੇ ਨੇ। ਪਰ ਜਦੋਂ ਫਿਰ ਉਹ ਹੀ ਕੋਈ ਗਲਤ ਕੰਮ ਕਰਦੇ ਨੇ, ਕੋਈ ਮਾੜਾ ਕੰਮ ਕਰਦੇ ਨੇ, ਤਾਂ ਲੋਕ ਇਹ ਕਹਿੰਦੇ ਨੇ ਕਿ ਇਸ ਬੰਦੇ ਨੂੰ ਤਾਂ ਨਰਕਾਂ ਦੇ ਵਿੱਚ ਵੀ ਜਗ੍ਹਾ ਨਹੀਂ ਮਿਲਣੀ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਮਹਾਰਾਸ਼ਟਰ ਦੀ ਰਾਜਧਾਨੀ ਮੁੰਬਈ, ਮੁੰਬਈ ਦੇ ਅਧੀਨ ਪੈਂਦਾ ਥਾਣਾ ਭਿਵੰਡੀ ਤੇ ਇਸ ਦੇ ਅਧੀਨ ਪੈਂਦੀ ਨਵੀਂ ਬਸਤੀ, ਨਵੀਂ ਬਸਤੀ ਦੇ ਅਧੀਨ ਪੈਂਦਾ ਨਹਿਰੂ ਨਗਰ। ਇੱਥੋਂ ਦਾ ਰਹਿਣ ਵਾਲਾ ਸ਼ੋਇਬ ਰਸ਼ੀਦ, ਜਿਸ ਦੀ ਉਮਰ ਲਗਭਗ 16 ਸਾਲ ਸੀ। ਗੱਲ ਹੈ 20 ਨਵੰਬਰ 2020 ਦੀ।
20 ਨਵੰਬਰ 2020 ਨੂੰ ਰਾਤ ਨੂੰ ਜੋ ਸ਼ੋਇਬ ਹੁੰਦਾ ਹੈ, ਉਹ ਲਾਪਤਾ ਹੋ ਜਾਂਦਾ ਹੈ। ਇਹ ਸੱਤ ਭੈਣਾਂ ਦਾ ਇਕਲੌਤਾ ਭਰਾ ਸੀ। ਹੁਣ ਪਰਿਵਾਰ ਵਾਲੇ ਪਰੇਸ਼ਾਨ ਹੋ ਜਾਂਦੇ ਨੇ। ਸ਼ੋਇਬ ਦੀ ਭਾਲ ਕੀਤੀ ਜਾਂਦੀ ਹੈ, ਤਲਾਸ਼ ਕੀਤੀ ਜਾਂਦੀ ਹੈ, ਇਧਰੋਂ ਉਧਰੋਂ ਸਭ ਕਿਤੋਂ ਪਤਾ ਕੀਤਾ ਜਾਂਦਾ ਹੈ, ਪਰ ਉਸ ਦਾ ਕੁਝ ਵੀ ਪਤਾ ਨਹੀਂ ਲੱਗਦਾ। ਹੁਣ ਪਰਿਵਾਰ ਵਾਲੇ ਦੂਸਰੇ ਦਿਨ ਬਬਿੰਦੀ ਥਾਣੇ ਦੇ ਵਿੱਚ ਜਾਂਦੇ ਨੇ। ਉੱਥੇ ਜਾ ਕੇ ਆਪਣੀ ਰਿਪੋਰਟ ਲਿਖਾਉਂਦੇ ਨੇ ਤੇ ਕਹਿੰਦੇ ਨੇ ਕਿ ਸਾਡਾ ਬੇਟਾ, ਜਿਸ ਦੀ ਉਮਰ 16 ਸਾਲ ਸੀ, ਉਹ 20 ਨਵੰਬਰ 2020 ਨੂੰ ਲਾਪਤਾ ਹੋ ਗਿਆ, ਗੁੰਮਸ਼ੁਦਾ ਹੋ ਗਿਆ। ਤੁਸੀਂ ਉਸ ਦੀ ਸਾਡੇ ਨਾਲ ਤਲਾਸ਼ ਕਰਵਾਓ, ਉਸ ਨੂੰ ਲੱਭਣ ਦੇ ਵਿੱਚ ਸਾਡੀ ਸਹਾਇਤਾ ਕਰੋ। ਪੁਲਿਸ ਵਾਲੇ ਰਿਪੋਰਟ ਲਿਖ ਲੈਂਦੇ ਨੇ। ਰਿਪੋਰਟ ਲਿਖਣ ਤੋਂ ਬਾਅਦ ਪੁਲਿਸ ਇਸ ਮਾਮਲੇ ਨੂੰ ਜ਼ਿਆਦਾ ਗੰਭੀਰਤਾ ਦੇ ਨਾਲ ਨਹੀਂ ਲੈਂਦੀ, ਕਿਉਂਕਿ ਜੋ ਗੁੰਮਸ਼ੁਦਗੀ ਦੇ ਮਾਮਲੇ ਹੁੰਦੇ ਆ, ਉਹਨਾਂ ਨੂੰ ਪੁਲਿਸ ਨੂੰ ਲੱਗਦਾ ਹੈ ਕਿ ਜੋ ਬੰਦਾ ਗੁੰਮ ਹੋਇਆ ਉਹ ਆ ਜਾਏਗਾ, ਯਾਨੀ ਇਹੋ ਜਿਹੇ ਮਾਮਲਿਆਂ ਨੂੰ ਜ਼ਿਆਦਾ ਤਰਜੀਹ ਨਹੀਂ ਦਿੱਤੀ ਜਾਂਦੀ। ਇਸ ਕੇਸ ਵਿੱਚ ਵੀ ਇਸ ਮਾਮਲੇ ਉੱਤੇ ਪੁਲਿਸ ਨੇ ਜ਼ਿਆਦਾ ਧਿਆਨ ਨਹੀਂ ਦਿੱਤਾ, ਪਰ ਜੋ ਪਰਿਵਾਰ ਵਾਲੇ ਸੀ ਉਹਨਾਂ ਦੇ ਤਾਂ ਘਰ ਦਾ ਜੀ ਗਿਆ ਸੀ। ਉਹ ਉਸ ਦੀ ਤਲਾਸ਼ ਕਰਦੇ ਰਹਿੰਦੇ ਨੇ, ਆਪਣੇ ਤੌਰ ਤੇ ਸਭ ਕਿਤੋਂ ਪਤਾ ਕਰਦੇ ਨੇ, ਰਿਸ਼ਤੇਦਾਰੀਆਂ ਦੇ ਵਿੱਚੋਂ, ਦੋਸਤ ਮਿੱਤਰਾਂ ਤੋਂ, ਜਿੱਥੇ ਵੀ ਉਹਨਾਂ ਨੂੰ ਕੁਝ ਪਤਾ ਲੱਗਦਾ ਉਹ ਆਪ ਜਾ ਕੇ ਉੱਥੇ ਤਲਾਸ਼ ਕਰਦੇ ਨੇ ਆਪਣੇ ਬੇਟੇ ਦੀ, ਪਰ ਉਹ ਨਹੀਂ ਮਿਲਦਾ। ਹੁਣ ਇਹ ਧਾਰਮਿਕ ਸਥਾਨਾਂ ਤੇ ਵੀ ਜਾਂਦੇ ਨੇ, ਇਹਨਾਂ ਨੂੰ ਲੱਗਦਾ ਕਿ ਸ਼ਾਇਦ ਕੋਈ ਦੁਆ ਕਰਕੇ ਕਿਤੇ ਕੋਈ ਸੁੱਖ ਸੁੱਖ ਕੇ ਸਾਡਾ ਬੇਟਾ ਘਰ ਆ ਜਾਵੇ, ਪਰ ਬੇਟਾ ਘਰ ਨਹੀਂ ਆਉਂਦਾ। ਉਸ ਤੋਂ ਬਾਅਦ ਫਿਰ ਇਹਨਾਂ ਦੇ ਘਰ ਤੋਂ ਲਗਭਗ 20 ਮੀਟਰ ਦੂਰ ਇੱਕ ਮਸਜਿਦ ਹੁੰਦੀ ਹੈ। ਮਸਜਿਦ ਦੇ ਵਿੱਚ ਮੌਲਵੀ ਹੁੰਦਾ ਜਿਸ ਦਾ ਨਾਮ ਗੁਲਾਮ ਰਵੀਨਾ ਸ਼ੇਖ ਸੀ। ਉਸ ਕੋਲ ਜਾਂਦੇ ਨੇ। ਉਹ ਇੱਥੇ ਦੁਕਾਨ ਵੀ ਕਰਦਾ ਸੀ ਤੇ ਮਸਜਿਦ ਦੇ ਵਿੱਚ ਨਮਾਜ਼ ਵਗੈਰਾ ਵੀ ਪੜ੍ਹਦਾ ਸੀ। ਉਸ ਨੂੰ ਪੁੱਛਦੇ ਨੇ ਕਿ ਮੌਲਵੀ ਜੀ, ਸਾਡਾ ਬੇਟਾ ਕਿਵੇਂ ਘਰ ਆਏਗਾ, ਸਾਡਾ ਬੇਟਾ ਕਦੋਂ ਘਰ ਆਏਗਾ, ਕੋਈ ਉਪਾਅ ਦੱਸੋ। ਤਾਂ ਮੌਲਵੀ ਕਹਿੰਦਾ ਹੈ ਕਿ ਤੁਸੀਂ ਇੱਕ ਬੱਕਰੇ ਦੀ ਦਾਵਤ ਕਰੋ, ਗਰੀਬਾਂ ਨੂੰ ਖਵਾਓ, ਉਸ ਦਾ ਗੋਸ਼ਤ ਗਰੀਬਾਂ ਨੂੰ ਖਵਾਓ, ਤੁਹਾਡਾ ਬੇਟਾ ਵਾਪਸ ਆ ਜਾਏਗਾ। ਹੁਣ ਪਰਿਵਾਰ ਵਾਲੇ ਆਪਣੇ ਬੱਚੇ ਲਈ ਸਭ ਕੁਝ ਕਰਨ ਨੂੰ ਤਿਆਰ ਸੀ। ਉਹ ਐਦਾਂ ਹੀ ਕਰਦੇ ਆ, ਬੱਕਰਾ ਬਣਾਇਆ ਜਾਂਦਾ ਤੇ ਉਸ ਦੀ ਦਾਵਤ ਕੀਤੀ ਜਾਂਦੀ ਹੈ, ਗਰੀਬਾਂ ਨੂੰ ਖਵਾਇਆ ਜਾਂਦਾ, ਪਰ ਬੱਚਾ ਵਾਪਸ ਨਹੀਂ ਆਉਂਦਾ। ਹੁਣ ਉਸ ਤੋਂ ਬਾਅਦ ਫੇਰ ਉਹ ਬੱਚੇ ਦੀ ਤਲਾਸ਼ ਕਰਦੇ ਰਹਿੰਦੇ ਨੇ ਤੇ ਫੇਰ ਇੱਕ ਦਿਨ ਇਸ ਮੌਲਵੀ ਦੇ ਕੋਲ ਪਰਿਵਾਰ ਵਾਲੇ ਜਾਂਦੇ ਨੇ ਤੇ ਪਰਿਵਾਰ ਵਾਲੇ ਮੌਲਵੀ ਨੂੰ ਕਹਿੰਦੇ ਆ ਕਿ ਮੌਲਵੀ ਜੀ, ਸਾਨੂੰ ਕੋਈ ਹੋਰ ਉਪਾਅ ਦੱਸੋ ਜਿਸ ਨਾਲ ਸਾਡਾ ਬੇਟਾ ਮਿਲ ਜਾਵੇ, ਉਹ ਘਰ ਆ ਜਾਵੇ। ਤਾਂ ਮੌਲਵੀ ਕਹਿੰਦਾ ਕਿ ਤੁਸੀਂ ਰਾਜਸਥਾਨ ਦੇ ਵਿੱਚ ਜਾਓ, ਅਜਮੇਰ ਸ਼ਰੀਫ, ਉੱਥੇ ਇੱਕ ਮਹੀਨਾ ਸੇਵਾ ਕਰਵਾਓ, ਤੁਹਾਡਾ ਬੇਟਾ ਵਾਪਸ ਆ ਜਾਏਗਾ। ਹੁਣ ਇਹ ਪਰਿਵਾਰ ਉੱਥੇ ਵੀ ਜਾਂਦਾ ਹੈ, ਇੱਕ ਮਹੀਨਾ ਉੱਥੇ ਸੇਵਾ ਕੀਤੀ ਜਾਂਦੀ ਹੈ, ਕਿਉਂਕਿ ਇਹ ਪਰਿਵਾਰ ਆਪਣੇ ਬੱਚੇ ਦੇ ਲਈ ਦਰ-ਦਰ ਭਟਕ ਰਿਹਾ ਸੀ। ਇਹਨਾਂ ਨੂੰ ਲੱਗ ਰਿਹਾ ਸੀ ਕਿ ਸਾਡਾ ਬੱਚਾ ਸਾਨੂੰ ਕਦੋਂ ਮਿਲੇਗਾ। ਪਰਿਵਾਰ ਉੱਥੇ ਜਾਂਦਾ ਹੈ, ਇੱਕ ਮਹੀਨਾ ਸੇਵਾ ਕਰਾਉਂਦਾ ਹੈ, ਪਰ ਬੱਚਾ ਤਾਂ ਫੇਰ ਵੀ ਵਾਪਸ ਨਹੀਂ ਆਉਂਦਾ। ਪਰਿਵਾਰ ਸਾਰੀਆਂ ਕੋਸ਼ਿਸ਼ਾਂ ਕਰ ਲੈਂਦਾ, ਪਰ ਉਹਨਾਂ ਦਾ ਬੇਟਾ ਸੋਹੇਬ ਵਾਪਸ ਨਹੀਂ ਆਉਂਦਾ। ਉਸ ਦਾ ਕੁਝ ਵੀ ਪਤਾ ਨਹੀਂ ਲੱਗਦਾ। ਦਿਨ ਹਫ਼ਤੇ ਬਣ ਜਾਂਦੇ ਨੇ, ਹਫ਼ਤੇ ਮਹੀਨੇ ਬਣ ਜਾਂਦੇ ਤੇ ਮਹੀਨੇ ਸਾਲ ਬਣ ਜਾਂਦੇ ਆ। 21, 22, 23, 2023 ਆ ਜਾਂਦਾ ਹੈ, ਪਰ ਇਹਨਾਂ ਦਾ ਬੇਟਾ ਵਾਪਸ ਨਹੀਂ ਆਇਆ ਸੀ। ਪਰ 2023 ਦੇ ਵਿੱਚ ਇੱਕ ਮਾਤਾ ਪਿਤਾ ਥਾਣੇ ਦੇ ਵਿੱਚ ਜਾਂਦੇ ਨੇ ਤੇ ਉਹ ਰਿਪੋਰਟ ਲਿਖਾਉਂਦੇ ਨੇ ਕਿ ਜੋ ਗੁਲਾਮ ਰਬਾਨੀ ਸ਼ੇਖ ਮੌਲਵੀ ਆ, ਉਸ ਨੇ ਸਾਡੇ ਬੇਟੇ ਦੇ ਨਾਲ ਕੁਕਰਮ ਕੀਤਾ, ਸਾਡੇ ਬੇਟੇ ਦੇ ਨਾਲ ਗੰਦਾ ਕੰਮ ਕੀਤਾ, ਉਸ ਉੱਤੇ FIR ਦਰਜ ਕਰੋ, ਉਸ ਉੱਤੇ ਮਾਮਲਾ ਦਰਜ ਕਰੋ। ਹੁਣ ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ ਤੇ ਜੋ ਮੌਲਵੀ ਹੁੰਦਾ ਹੈ ਉਸ ਦੇ ਵਿਰੁੱਧ FIR ਦਰਜ ਕੀਤੀ ਜਾਂਦੀ ਹੈ। ਮੌਲਵੀ ਨੂੰ ਥਾਣੇ ਬੁਲਾਇਆ ਜਾਂਦਾ ਹੈ, ਮੌਲਵੀ ਥਾਣੇ ਆ ਜਾਂਦਾ ਹੈ, ਪਰ ਥਾਣੇ ਆ ਕੇ ਉਹ ਪੁਲਿਸ ਨੂੰ ਚਕਮਾ ਦੇ ਕੇ ਉੱਥੋਂ ਭੱਜ ਜਾਂਦਾ ਹੈ। ਹੁਣ ਪੁਲਿਸ ਮੌਲਵੀ ਦੀ ਤਲਾਸ਼ ਕਰਦੀ ਹੈ, ਪਰ ਮੌਲਵੀ ਨਹੀਂ ਮਿਲਦਾ, ਜਿਸ ਦਾ ਨਾਂ ਗੁਲਾਮ ਰਬਾਨੀ ਸ਼ੇਖ ਸੀ। ਮੌਲਵੀ ਨਹੀਂ ਮਿਲਦਾ, ਕ੍ਰਾਈਮ ਬ੍ਰਾਂਚ ਵੀ ਇਸ ਦੇ ਪਿੱਛੇ ਲੱਗਦੀ ਹੈ ਤੇ ਉਸ ਨੂੰ ਪਤਾ ਲੱਗਦਾ ਹੈ ਕਿ ਹਿਮਾਚਲ ਦੇ ਵਿੱਚ ਇਹ ਮੌਲਵੀ ਇੱਕ ਮਸਜਿਦ ਦੇ ਵਿੱਚ ਹੈ। ਹੁਣ ਪੁਲਿਸ ਹੀ ਉੱਥੇ ਵੀ ਛਾਪੇਮਾਰੀ ਕਰਦੀ ਹੈ, ਪਰ ਇਹ ਮੌਲਵੀ ਉੱਥੋਂ ਵੀ ਨਹੀਂ ਮਿਲਦਾ, ਉੱਥੋਂ ਵੀ ਕਿਤੇ ਚਲਿਆ ਜਾਂਦਾ। ਜਦੋਂ ਪੁਲਿਸ ਉੱਥੇ ਜਾਂਦੀ ਹੈ ਤਾਂ ਅੱਗੋਂ ਉਹਨਾਂ ਨੂੰ ਇਹ ਜਵਾਬ ਮਿਲਦਾ ਹੈ ਕਿ ਮੌਲਵੀ ਸਾਹਿਬ ਤਾਂ ਇੱਥੋਂ ਚਲੇ ਗਏ। ਪੁਲਿਸ ਇਸ ਦੇ ਪਿੱਛੇ ਲੱਗੀ ਹੋਈ ਸੀ। ਸਮਾਂ ਲੰਘਦਾ ਜਾਂਦਾ ਹੈ, ਤਕਰੀਬਨ 4.5 ਸਾਲ ਲੰਘ ਜਾਂਦੇ ਨੇ ਤੇ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਇਹ ਮੌਲਵੀ ਹੈ, ਇਹ ਉੱਤਰਾਖੰਡ ਦੀ ਇੱਕ ਮਸਜਿਦ ਦੇ ਵਿੱਚ ਹੈ। 8 ਅਪ੍ਰੈਲ 2025 ਨੂੰ ਪੁਲਿਸ ਹੁਣ ਉੱਥੇ ਛਾਪੇਮਾਰੀ ਕਰਦੀ ਹੈ ਤੇ ਇਸ ਮੌਲਵੀ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਪੁਲਿਸ ਨੂੰ ਇਹ ਵੀ ਪਤਾ ਲੱਗਦਾ ਕਿ ਜੋ ਸੋਹਿਬ ਗਾਇਬ ਹੋਇਆ ਸੀ, ਉਹ ਵੀ ਇਸ ਮੌਲਵੀ ਨੇ ਹੀ ਕੀਤਾ ਸੀ। ਇਹ ਮੌਲਵੀ ਮੁੰਡਿਆਂ ਦਾ ਆਦੀ ਹੈ, ਮੁੰਡਿਆਂ ਦੇ ਨਾਲ ਇਹ ਗੰਦਾ ਕੰਮ ਕਰਦਾ ਹੈ। ਹੁਣ ਪੁਲਿਸ ਇਸ ਮੌਲਵੀ ਨੂੰ ਗ੍ਰਿਫਤਾਰ ਕਰਦੀ ਹੈ ਤੇ ਇਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤੇ ਜੋ ਕਹਾਣੀ ਇਹ ਮੌਲਵੀ ਦੱਸਦਾ ਹੈ, ਉਸ ਨੂੰ ਸੁਣ ਕੇ ਤਾਂ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਇਹ ਦੱਸਦਾ ਹੈ ਕਿ ਹਾਂ, ਮੈਂ ਹੀ ਸੋਹਿਬ ਰਸ਼ੀਦ ਦਾ ਕਤਲ ਕੀਤਾ ਸੀ, ਕਿਉਂਕਿ ਇਸ ਨੂੰ ਮੁੰਡਿਆਂ ਦੀ ਆਦਤ ਸੀ।
20 ਨਵੰਬਰ 2020 ਨੂੰ ਇਹ ਕਿਸੇ ਮੁੰਡੇ ਦੇ ਨਾਲ ਗਲਤ ਕੁਕਰਮ ਕਰ ਰਿਹਾ ਸੀ, ਤਾਂ ਸੋਇਬ ਅਚਾਨਕ ਆ ਜਾਂਦਾ ਹੈ ਤੇ ਇਹ ਉਸ ਨੂੰ ਦੇਖ ਲੈਂਦਾ ਹੈ। ਸੋਹਿਬ ਵੀ ਇਸ ਨੂੰ ਦੇਖ ਲੈਂਦਾ ਹੈ ਤੇ ਉਸ ਤੋਂ ਬਾਅਦ ਮੌਲਵੀ ਨੂੰ ਲੱਗਦਾ ਹੈ ਕਿ ਮੇਰੀ ਤਾਂ ਬੜੀ ਇੱਜ਼ਤ ਹੈ, ਮੇਰੀ ਦੁਕਾਨਦਾਰੀ ਆ, ਜੇ ਕਿਤੇ ਇਸ ਮੁੰਡੇ ਨੇ ਰੌਲਾ ਪਾ ਦਿੱਤਾ ਤਾਂ ਮੇਰੀ ਇੱਜ਼ਤ ਮਿੱਟੀ ਵਿੱਚ ਮਿਲ ਜਾਏਗੀ, ਲੋਕ ਮੇਰੇ ਤੇ ਥੁੱਕਣਗੇ। ਇਸ ਲਈ ਇਸ ਨੇ ਸੋਚਿਆ ਕਿ ਕਿਉਂ ਨਾ ਸੋਹਿਬ ਦਾ ਹੀ ਕਤਲ ਕਰ ਦਿੱਤਾ ਜਾਵੇ। ਇਹ ਬਹਾਨੇ ਦੇ ਨਾਲ ਸੋਹਿਬ ਨੂੰ ਬੁਲਾਉਂਦਾ ਹੈ ਤੇ ਜਦੋਂ ਸੋਹਿਬ ਇਸ ਦੇ ਕੋਲ ਆਉਂਦਾ ਹੈ ਤਾਂ ਇਹ ਉਸ ਦਾ ਗਲ ਘੁੱਟ ਦਿੰਦਾ ਹੈ। ਇੰਨੀ ਜ਼ੋਰ ਨਾਲ ਗਲ ਘੁੱਟਦਾ ਹੈ ਕਿ ਸੋਹਿਬ ਦੀ ਮੌਤ ਹੋ ਜਾਂਦੀ ਹੈ। ਹੁਣ ਜਦੋਂ ਸੋਹਿਬ ਦੀ ਮੌਤ ਹੁੰਦੀ ਹੈ ਤਾਂ ਇਹ ਸੋਚਦਾ ਹੈ ਕਿ ਸੋਹਿਬ ਦੀ ਲਾਸ਼ ਦਾ ਕੀ ਕੀਤਾ ਜਾਵੇ। ਤਾਂ ਫਿਰ ਇਹ ਸੋਹਿਬ ਦੀ ਲਾਸ਼ ਨੂੰ ਛੋਟੇ-ਛੋਟੇ ਟੁਕੜਿਆਂ ਦੇ ਵਿੱਚ ਕੱਟ ਲੈਂਦਾ ਹੈ ਤੇ ਫਿਰ ਉਹਨਾਂ ਟੁਕੜਿਆਂ ਨੂੰ ਇੱਧਰ-ਉੱਧਰ ਸਿੱਟਣ ਦੀ ਪਲੈਨਿੰਗ ਕਰਦਾ ਹੈ। ਇਹ ਕੁਝ ਟੁਕੜੇ ਸੁੱਟ ਵੀ ਦਿੰਦਾ, ਪਰ ਮੌਲਵੀ ਨੂੰ ਲੱਗਦਾ ਕਿ ਮੈਂ ਫਸ ਨਾ ਜਾਵਾਂ। ਤਾਂ ਫਿਰ ਇਸ ਦੇ ਦਿਮਾਗ ਦੇ ਵਿੱਚ ਇੱਕ ਹੋਰ ਪਲੈਨਿੰਗ ਆਉਂਦੀ ਹੈ। ਇਸ ਦੇ ਘਰ ਦੇ ਕੋਲ ਹੀ ਇੱਕ ਹੋਰ ਦੁਕਾਨ ਸੀ ਜੋ ਬੰਦ ਪਈ ਸੀ। ਇਹ ਉਸ ਦੁਕਾਨ ਦੇ ਵਿੱਚ ਟੋਆ ਪੱਟਦਾ ਹੈ ਤੇ ਜੋ ਸੋਏਬ ਦੀ ਲਾਸ਼ ਦੇ ਬਾਕੀ ਟੁਕੜੇ ਹੁੰਦੇ ਆ ਉਹ ਉਸ ਵਿੱਚ ਦੱਬ ਦਿੰਦਾ ਹੈ ਤੇ ਇਸ ਨੂੰ ਲੱਗਦਾ ਕਿ ਹੁਣ ਕਿਸੇ ਨੂੰ ਵੀ ਇਸ ਗੱਲ ਦਾ ਪਤਾ ਨਹੀਂ ਲੱਗੇਗਾ। ਪਰ ਪੁਲਿਸ ਹੁਣ ਫੋਰੈਂਸਿਕ ਟੀਮਾਂ ਨੂੰ ਨਾਲ ਲੈ ਕੇ ਉਸ ਦੁਕਾਨ ਵਿੱਚ ਮੌਲਵੀ ਨੂੰ ਲਿਜਾਂਦੀ ਹੈ ਤੇ ਉਹਨਾਂ ਕੰਕਾਲਾਂ ਨੂੰ ਕੱਢਦੀ ਹੈ। 4.5 ਸਾਲ ਬਾਅਦ ਇਹ ਕੱਢ ਕੇ ਲੈਬ ਦੇ ਵਿੱਚ ਭੇਜੇ ਜਾਂਦੇ ਨੇ ਤਾਂ ਕਿ ਪਤਾ ਲੱਗ ਸਕੇ ਕਿ ਜੋ ਇਹ ਕੰਕਾਲ ਨੇ ਇਹ ਸੋਹਿਬ ਦੇ ਨੇ ਜਾਂ ਕਿਤੇ ਕਿਸੇ ਹੋਰ ਦੇ ਨੇ। ਇਹ ਸਾਰੀ ਘਟਨਾ ਦੀ ਜਦੋਂ ਲੋਕਾਂ ਦੇ ਵਿੱਚ ਗੱਲ ਆਉਂਦੀ ਹੈ, ਜਦੋਂ ਲੋਕਾਂ ਨੂੰ ਪਤਾ ਲੱਗਦਾ ਤਾਂ ਲੋਕ ਦੰਦਾਂ ਹੇਠਾਂ ਉਂਗਲੀਆਂ ਦਬਾ ਲੈਂਦੇ ਨੇ ਕਿ ਧਰਮ ਦਾ ਪਹਿਰਾਵਾ ਪਾ ਕੇ ਜੋ ਲੋਕ ਐਦਾਂ ਕਰ ਰਹੇ ਨੇ ਉਹਨਾਂ ਨੂੰ ਪਰਮਾਤਮਾ ਕਿਵੇਂ ਮਾਫ ਕਰ ਦੇਵੇਗਾ। ਉਹਨਾਂ ਬੰਦਿਆਂ ਨੂੰ ਤਾਂ ਫਾਂਸੀ ਹੀ ਹੋਣੀ ਚਾਹੀਦੀ ਹੈ। ਹੁਣ ਜੋ ਸੋਹਿਬ ਦੇ ਪਰਿਵਾਰ ਵਾਲੇ ਆ ਉਹ ਵੀ ਇਹੀ ਕਹਿ ਰਹੇ ਨੇ ਕਿ ਇਸ ਮੌਲਵੀ ਨੂੰ ਘੱਟੋ ਘੱਟ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਇਸ ਮੌਲਵੀ ਨੂੰ ਮੌਤ ਦੇ ਘਾਟ ਉਤਾਰ ਦੇਣਾ ਚਾਹੀਦਾ ਹੈ। ਸੋ ਦੇਖਣਾ ਹੋਵੇਗਾ ਕਿ ਅਦਾਲਤ ਇਸ ਕੇਸ ਦੇ ਵਿੱਚ ਮੌਲਵੀ ਨੂੰ ਕੀ ਸਜ਼ਾ ਦਿੰਦੀ ਹੈ, ਕਿਉਂਕਿ ਜੋ ਅਦਾਲਤ ਦੇ ਪ੍ਰੋਸੈਸ ਨੇ ਉਹ ਵੀ ਬਹੁਤ ਸਲੋ ਹੁੰਦੇ ਨੇ। ਕਿੰਨੇ ਸਾਲਾਂ ਨੂੰ ਉਸ ਨੂੰ ਸਜ਼ਾ ਮਿਲਦੀ ਹੈ, ਕੀ ਸਜ਼ਾ ਮਿਲਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਸ਼ਿਕਾਰੀ ਦਾ ਕੋਈ ਪਤਾ ਨਹੀਂ ਕਿਸ ਭੇਸ ਦੇ ਵਿੱਚ ਹੋਵੇ, ਇਸ ਲਈ ਹਮੇਸ਼ਾ ਜਾਗਦੇ ਰਹੋ। ਕਿਵੇਂ ਇੱਕ ਮਸਜਿਦ ਦੇ ਮੌਲਵੀ ਨੇ ਇੱਕ 16 ਸਾਲਾਂ ਦਾ ਮੁੰਡਾ ਮਾਰ ਕੇ ਉਸ ਦੀ ਲਾਸ਼ ਦੇ ਛੋਟੇ-ਛੋਟੇ ਟੁਕੜੇ ਕੀਤੇ।
ਅਤੇ ਉਸ ਨੂੰ ਦੁਕਾਨ ਦੇ ਵਿੱਚ ਦੱਬ ਦਿੱਤਾ। ਤੇ ਕਿਵੇਂ ਇਹ ਮੌਲਵੀ ਮੁੰਡਿਆਂ ਦਾ ਆਦੀ ਹੁੰਦਾ ਹੈ, ਪਤਾ ਨਹੀਂ ਇਸ ਨੇ ਕਿੰਨੇ ਕੁ ਮੁੰਡਿਆਂ ਦੇ ਨਾਲ ਇਹ ਕੁਕਰਮ ਕੀਤਾ, ਕਿੰਨੇ ਕੁ ਮੁੰਡਿਆਂ ਦੇ ਨਾਲ ਇਹ ਘਿਨਾਉਣਾ ਕੰਮ ਕੀਤਾ ਹੋਊਗਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।